ਚੱਪਲਾਂ 'ਚ ਸਾਰਾ ਹੀ ਹੁੰਦਾ ਜੀ।
ਠੀਕ ਹੈ ਜੀ।
ਜਿਹੜੇ ਮਰਜ਼ੀ ਬੂਟ ਲੈ ਲਓ, ਸਪੋਰਟਸ।
ਹਾਂਜੀ।
ਬੱਚਿਆਂ ਵਾਲੇ, ਵੱਡੇ, ਜੋ ਮਰਜ਼ੀ।
ਇਹਦਾ ਕੀ ਰੇਟ ਪ੍ਰਾਈਸ ਹੈ ਜੀ?
ਇਹ 500 ਰੁਪਏ ਦਾ ਜੋੜਾ ਜੀ।
500 ਰੁਪਏ ਦਾ ਜੋੜਾ ਜੀ। ਠੀਕ ਹੈ ਜੀ।
ਹਾਈ ਨੈਕ ਜਿੱਦਾਂ ਦੇ ਮਰਜ਼ੀ, 500 ਰੁਪਏ ਦੇ ਵਿੱਚ ਵਧੀਆ।
ਇਹ ਵੀ 500 ਰੁਪਏ ਦਾ ਜੀ?
ਹਾਂਜੀ ਹਾਂਜੀ।
ਇਹ ਵੀ 500 ਰੁਪਏ ਦਾ ਜੋੜਾ ਜੀ। ਇਹ ਵੀ 500 ਦਾ ਹੀ ਹੈ ਜੀ?
500, 500।
ਠੀਕ ਹੈ ਜੀ। ਤੇ ਬੱਚਿਆਂ ਦੇ ਕਿਹੜੇ ਆਪਣੇ ਕੋਲੇ, ਤੁਸੀਂ ਕਹਿੰਦੇ ਬੱਚਿਆਂ ਦਾ ਵੀ
ਮਿਲ ਜਾਂਦੇ ਜੀ।
ਉਹ ਵੀ ਦਿਖਾਓ ਜੀ।
ਛੋਟਾ ਸਾਈਜ਼, ਵੱਡੇ ਤੋਂ ਵੱਡਾ, ਇਦਾਂ ਦੇ।
ਇਹ ਕੀ ਰੇਂਜ ਦੇ ਵਿੱਚ ਹੈ ਜੀ?
ਇਹ 150 ਰੁਪਏ ਦਾ ਬੱਚੇ ਦਾ ਬੂਟ ਜੀ।
150 ਦਾ ਜੀ।
ਹਾਂ, ਵਧੀਆ। ਇਦਾਂ ਦਾ ਮਿਲ ਜੂਗਾ ਲਾਈਟ ਵਾਲਾ ਬੂਟ ਬੱਚੇ ਦਾ।
ਲਾਈਟ ਵਾਲਾ ਜੀ। ਇਹ ਕਿੰਨੇ ਦਾ ਜੀ?
ਇਹ 180 ਕੁ ਰੁਪਏ ਦਾ ਹੈ।
180 ਰੁਪਏ ਦਾ ਜੀ। ਠੀਕ ਹੈ ਜੀ।
ਹੋਰ ਕੁਆਲਿਟੀਆਂ ਸਾਰੀਆਂ ਹੀ ਹੈਗੀਆਂ ਆਪਣੇ ਕੋਲ।
ਇਹ ਕੀ ਰੇਟ ਦਾ ਜੀ?
ਇਹ ਵੀ 150 ਰੁਪਏ ਦਾ ਜੀ।
150 ਦਾ ਜੀ।
ਹੋਰ ਆਪਣੇ ਕੋਲੇ ਬੱਚਿਆਂ ਦੇ ਪਾਰਟੀ ਵੀਅਰ ਬੂਟ ਲੈਣੇ ਹੋਣ, ਉਹ ਵੀ ਮਿਲ ਜਾਣਗੇ। ਇਦਾਂ ਦੀਆਂ ਬੈਲੀਆਂ।
ਇਹ ਕੀ ਰੇਂਜ ਹੈ ਜੀ?
ਇਹ ਆਪਾਂ ਦੇ ਦਿਆਂਗੇ ਜੀ 300 ਰੁਪਏ ਦਾ।
300 ਰੁਪਏ ਦਾ ਜੀ। ਦੇਖ ਸਕਦੇ ਹੋ ਜੀ ਤੁਸੀਂ, ਚੈੱਕ ਕਰ ਸਕਦੇ ਹੋ ਵੈਰਾਈਟੀ। ਇਹਨਾਂ ਕੋਲੇ ਹਰ ਇੱਕ ਵੈਰਾਈਟੀ ਪਈ ਹੈ। ਆਪਾਂ ਨੂੰ ਸ਼ਹਿਰ ਜਾਣ ਦੀ ਲੋੜ ਨਹੀਂ, ਇੱਥੇ ਆ ਕੇ ਆਪਾਂ ਇਹਨਾਂ ਕੋਲੋਂ ਇਹ ਚੀਜ਼ਾਂ ਲੈ ਸਕਦੇ ਹਾਂ ਜੀ। ਤੇ ਇਹ ਵੈਰਾਈਟੀ ਵੀ ਇਹਨਾਂ ਕੋਲੇ ਹੈਗੀ ਹੈ ਜੀ। ਇਹ ਕੀ ਰੇਟ ਹੈ ਵੈਰਾਈਟੀ?
ਇਹ ਵੀ 270 ਕੁ ਰੁਪਏ 'ਚ ਹੀ ਹੈ।
270 ਰੁਪਏ ਦੀ। ਬਾਕੀ ਇਹਨਾਂ ਕੋਲੋਂ ਤੁਸੀਂ ਕੋਈ ਵੀ ਫੋਟੋ ਲਾਉਣੀ ਹੋਵੇ, ਜੜਾਉਣੀ ਹੋਵੇ ਤਾਂ ਇਹਨਾਂ ਕੋਲੇ ਵਿਜ਼ਿਟ ਕਰਕੇ ਕਰਵਾ ਸਕਦੇ ਹੋ, ਲੈ ਸਕਦੇ ਹੋ ਫੋਟੋ ਵਗੈਰਾ।
ਇਦਾਂ ਦੇ ਹਾਈ ਨੈਕ ਵਾਲੇ ਬੱਚੇ ਦੇ ਬੂਟ ਮਿਲ ਜਾਣਗੇ।
ਇਹ ਕੀ ਰੇਂਜ ਹੈ ਜੀ?
ਇਹ ਵੀ 300, 325 ਦੀ ਰੇਂਜ 'ਚ ਹੀ ਹੈ ਜੀ।
ਠੀਕ ਹੈ, ਠੀਕ ਹੈ ਜੀ।
ਸਾਰੇ ਰੇਟ ਆਪਣੇ ਜਾਇਜ਼ ਹੀ ਹੈ।
ਠੀਕ ਹੈ ਸਰ। ਇਹ ਤੁਸੀਂ ਵੇਖ ਸਕਦੇ ਹੋ ਬਾਈ ਕੋਲੇ ਮਾਲ ਕੱਪੜਿਆਂ ਦਾ ਵਾਧੂ ਆ ਚੁੱਕਿਆ।
ਹੋਰ ਬੱਚਿਆਂ ਦਾ ਐਕਸਪੋਰਟ ਦਾ ਫੈਂਸੀ।